ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਵਧੀਆ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ।
ਤੁਹਾਡਾ ਬਹੁਤ ਬਹੁਤ welcome ਹੈ ਜੀ ਢਪਈ ਚ ਆਉਣ ਦਾ।
ਚਲੋ ਬਾਬਾ ਟਾਈਮ ਉਹ ਕੰਮ ਕਰਦੇ ਹੋ ਬਾਈ ਜੀ?
ਹਾਂਜੀ ਹਾਂਜੀ ਭਾਈ, ਵਾਹਵਾ ਟਾਈਮ ਹੋ ਗਿਆ ਜੀ ਆਪਾਂ ਨੂੰ।
ਠੀਕ ਹੈ ਠੀਕ ਹੈ, ਗਾਈਆਂ ਕੰਮ ਹੀ ਕਰਦੇ ਇਕੱਲਾ।
ਹਾਂ, ਗਾਈਆਂ ਦਾ ਕੰਮ ਹੀ ਕਰੀਦਾ ਬਸ ਜੀ।
ਚਲੋ ਕਿੰਨੇ ਵਜੇ ਸਵੇਰੇ? ਦੋ ਹੀ ਜੀ?
ਦੋ ਹੀ ਆ ਵੀਰ ਜੀ।
ਇੱਕ ਐਡਰੈਸ ਬੋਲ ਦਿਓ ਆਪਣਾ।
ਐਡਰੈਸ ਆਪਣਾ ਪਿੰਡ ਢਪਈ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਨੰਬਰ ਤੁਹਾਡਾ?
ਨੰਬਰ ਨੱਬੇ ਪੰਜ ਸਤਾਹਠ ਸੰਤਾਲੀ ਚਾਰ ਪੰਤਾਲੀ।
ਇੱਕ ਵਾਰੀ ਫਿਰ ਬੋਲੋ।
ਨੱਬੇ ਪੰਜ ਸਤਾਹਠ ਸੰਤਾਲੀ ਚਾਰ ਪੰਤਾਲੀ।
ਤੇ ਨਾਮ?
ਨਾਮ ਮੇਰਾ ਗੋਪੀ ਜੀ।
ਚਲੋ ਬੋਲੋ। ਸੂਈ ਹੈ ਜੀ?
ਨਹੀਂ, ਸੂਣ ਵਾਲੀ ਜੀ ਵੀਰ ਜੀ।
ਅੱਛਾ, ਗੱਭਣਾ।
ਗੱਭਣ ਏ।
ਤੇ ਕਿੰਨਾ ਦੁੱਧ ਕਰ ਜੂ ਜੀ?
ਦੁੱਧ ਵੀਰ ਜੀ ਇਹ ਪੰਦਰਾਂ ਸੋਲਾਂ ਕਿਲੋ ਘਰ ਦੇ ਕਹਿੰਦੇ ਸੀ, ਚ- ਚਵਾਉਂਦੇ ਰਹੇ ਆ ਜਿੱਥੋਂ ਲੈਂਦੇ।
ਪੰਦਰਾਂ ਸੋਲਾਂ ਕਿਲੋ ਹੈ।
ਹਾਂਜੀ,
ਲਿਆਓ, ਦੁੱਧ ਕਿੰਨੇ ਕਰੂ?
ਪੰਦਰਾਂ ਸੋਲਾਂ ਕਿਲੋ ਸੰਦੀਪ ਵੀਰ ਜੀ।
ਪੰਦਰਾਂ। ਤੇ ਟਾਈਮ ਕਿੰਨਾ ਲੈ ਜੂ ਹਜੇ?
ਟਾਈਮ ਵੀਰ ਜੀ ਅਜੇ ਹਫਤਾ ਕੱਚੀ ਜੀ।
ਇੱਕ ਹਫਤਾ ਲੈ ਜੂ ਹਨਾ।
ਹਾਂਜੀ ਹਾਂਜੀ
ਠੀਕ ਆ। ਚੁਆਈ ਜੂ ਵਧੀਆ ਨਿਕਲੂ ਜੀ?
ਹਾਂਜੀ ਹਾਂਜੀ ਵੀਰ ਜੀ।
ਆ ਜਾਓ ਤੁਸੀਂ ਪਰੇ ਹੋ ਜਾਓ। ਤੇ ਵੀਰ ਜੀ ਫਿਰ ਇਹਦਾ ਮੁੱਲ ਆ
ਮੁੱਲ ਇਹਦਾ ਵੀਰ ਜੀ ਅਠਤਾਲੀ ਹਜ਼ਾਰ ਜੇ, ਹਾਂ ਨਾ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ ਹੋ ਜੂਗਾ, ਹੋਰ ਮੁੱਕੇ ਮਾਨਤਨ।
ਹਾਂਜੀ ਹਾਂਜੀ, ਹੋ ਜੂ ਮੌਕੇ ਤੇ ਮਾਨਤਾਨ।
ਚਲੋ ਠੀਕ ਆ, ਇੱਧਰ ਆ ਜਾਓ।
ਹਾਂਜੀ। ਇਹ ਵੱਛੀ ਮੂੰਹੋਂ ਚਾਰ ਦੰਦ ਜੇ ਸੰਦੀਪ ਵੀਰ ਜੀ।
ਅੱਛਾ, ਚਾਰ ਦੰਦ ਦਾ।
ਹਾਂਜੀ।
ਠੀਕ ਆ। ਤੇ ਇਹ ਵੀ ਗੱਭਣ?
ਗੱਭਣ ਜੇ, ਪੰਦਰਾਂ ਦਿਨ ਕੱਚੀ ਜੇ।
ਫੋਟੋ ਖਿੱਚ। ਹਾਂਜੀ।
ਪੰਦਰਾਂ ਦਿਨ ਕੱਚੀ ਜੇ ਇਹ।
ਅੱਛਾ, ਪੰਦਰਾਂ ਦਿਨ ਖੱਚੀ ਕੱਚੀ ਆ ਜੇ।
ਹਾਂਜੀ ਹਾਂਜੀ
ਠੀਕ, ਇਹ ਵੀ ਤੋਰੋ ਹੌਲੀ ਹੌਲੀ ਹੌਲੀ। ਬਸ ਲਿਆਓ। ਚਾਰ ਦੰਦ ਹਨਾ?
ਹਾਂਜੀ, ਪੁੱਟ ਕੇ ਦਿਖਾ ਲਈਏ।
ਬਸ ਖਾ ਲਓ ਖਾਣਾ ਦਾ ਕੋਈ ਚੱਕਰ ਨੀ। ਮੈਂ ਖਾ ਲਵਾਂ।
ਆ ਵੇਖ ਲੈ ਇੱਕ।
ਠੀਕ ਹੈ, ਚਲੀਏ ਨਾ। ਹਾਂ ਬਸ ਠੀਕ ਹੈ, ਲੈ ਚਲੋ।
ਪੂਰੀ ਠੰਡੀ ਭਾਜੀ।
ਠੀਕ ਹੈ। ਹਾਂਜੀ ਬੋਲੋ ਫਿਰ ਬਾਈ ਜੀ, ਇਹਦੀ ਕੀਮਤ?
ਮੁੱਲ ਇਹਦਾ ਪਝੱਤਰ ਹਜ਼ਾਰ ਜੇ, ਹਾਂ ਨਾ ਸੱਤਰ ਹਜ਼ਾਰ ਦੀ ਦੇ ਦਾਂਗੇ।
ਇਹ ਸੱਤਰ ਹਜ਼ਾਰ ਦੀ।
ਹਾਂਜੀ, ਛੋਟ ਮੌਕੇ ਤੇ ਹੋ ਜੂਗੀ ਵੀਰ ਜੀ।
ਕੋਈ ਛੋਟ ਕਰ ਦੋਗੇ? ਚਲੋ ਦੋ ਹੀ ਆ।
ਹਾਂਜੀ।
ਬੋਲੋ ਫਿਰ ਨੰਬਰ ਆਪਣਾ।
ਨੱਬੇ ਪੰਜ ਸਤਾਹਠ ਸੰਤਾਲੀ ਚਾਰ ਪੰਤਾਲੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।